ਤਪਦਾ ਸੱਚ ਨਿਊਜ਼ ਦੇਖਣ ਵਾਲੇ ਦੇਸ਼ ਵਿਦੇਸ਼ ਵਸਦੇ ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇਸ ਵਕਤ ਅਸੀਂ ਵਿਧਾਨ ਸਭਾ ਹਲਕਾ ਜੀਰਾ ਦੇ ਪਿੰਡ ਬਹਿਕ ਫੱਤੂ ਦੇ ਵਿੱਚ ਮੌਜੂਦ ਹਾਂ। ਤੁਸੀਂ ਦੇਖ ਸਕਦੇ ਹੋ ਮੇਰੇ ਨਾਲ ਇੱਥੇ ਪਿੰਡ ਦੇ ਪਤਵੰਤੇ ਇੱਥੇ ਹਾਜ਼ਰ ਨੇ, ਜਿਨ੍ਹਾਂ ਦੇ ਵਿੱਚ ਸਰਪੰਚ, ਲੰਬੜਦਾਰ ਤੇ ਹੋਰ ਵੀ ਮੈਂਬਰ ਅਤੇ ਪਿੰਡ ਦੇ ਮੋਹਤਬਰ ਸੱਜਣ ਜਿਹੜੇ ਹਾਜ਼ਰ ਨੇ। ਮਸਲਾ ਕੀ ਹੋਇਆ ਕਿ ਪੰਚਾਇਤ ਦੀ ਜਿਹੜੀ ਆ ਪਿਛਲੇ ਦਿਨੀਂ ਬੋਲੀ ਹੋਈ ਆ, ਉਹਨੂੰ ਲੈ ਕੇ ਬੋਲੀ ਤੋਂ ਬਾਅਦ ਅੱਜ ਇੱਥੇ ਨਿਸ਼ਾਨਦੇਹੀ ਕੀਤੀ ਜਾ ਰਹੀ ਆ, ਉਹਨੂੰ ਲੈ ਕੇ ਸਾਰੇ ਇਕੱਠੇ ਹੋਏ ਨੇ ਤੇ ਆਪਾਂ ਜਿਹੜੀ ਜਾਣਕਾਰੀ ਹੈ ਇਹਨਾਂ ਦੇ ਕੋਲੋਂ ਹੀ ਲੈਂਦੇ ਆ। ਹਾਂਜੀ ਸਰਪੰਚ ਸਾਹਿਬ ਜੀ, ਕੀ ਗੱਲ ਕੀ ਹੋਈ? ਜੋ ਜਿਸ ਦਿਨ ਬੋਲੀ ਕੀਤੀ ਆ ਉਸ ਦਿਨ ਨਹੀਂ ਨਿਸ਼ਾਨਦੇਹੀ ਦੀ ਗੱਲ ਕੋਈ ਇੱਥੇ?
ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਫਤਿਹ। ਇਹ ਸੰਗਤ ਨੇ ਜਿੰਨਾ ਪੈਸੇ ਦਿੱਤੇ ਉਹਨੂੰ ਪੈਲੀ ਤਾਂ ਪੂਰੀ ਕਰਕੇ ਦੇਣੀ ਪੈਣੀ ਆਖਰ।
ਅੱਛਾ, ਮਤਲਬ ਕਿ ਪੈਲੀ ਤੁਹਾਨੂੰ ਜਿਨ੍ਹਾਂ ਨੇ ਪੈਸੇ ਦਿੱਤੇ ਉਹਨੂੰ ਲੱਗਿਆ ਵੀ ਘੱਟ ਆ ਪੈਲੀ?
ਘੱਟ ਏ ਪੈਲੀ, ਤਾਂ ਹੀ ਇਹ ਕੰਮ ਸ਼ੁਰੂਆਤ ਕੀਤੀ ਗਈ ਸਾਡੀ।
ਅੱਛਾ।
ਹਾਂਜੀ।
ਤੇ ਹੁਣ ਜਿਹੜੀ ਨਿਸ਼ਾਨਦੇਹੀ ਕੀਤੀ ਜਾਊਗੀ ਉਹ ਮਤਲਬ ਪੱਕੀ ਨਿਸ਼ਾਨਦੇਹੀ ਹੋਊਗੀ, ਜਿਹਦੇ ਥੱਲੇ ਜੇ ਕੋਈ ਨਿਕਲਦੀ ਛੜਾਈ ਜਾਊਗੀ ਕਿ
ਛਡਾਈ ਜਾਊ, ਅਸੀਂ ਪੱਕੀਆਂ ਬੁਰਜੀਆਂ ਕੱਲ੍ਹ ਤੋਂ ਲਾ ਦਿਆਂਗੇ ਸਾਰੀਆਂ ਤੋੜ ਤੀਕਰ। ਕੋਈ ਨਹੀਂ ਕਿਸੇ ਥੱਲੇ ਰਹਿਣ ਦਿਆਂਗੇ, ਪੂਰੀ ਆਪਦੀ ਪੰਚਾਇਤ ਦੀ ਪੈਲੀ ਸਾਰੀ ਪੂਰੀ ਕਰਾਂਗੇ ਜਿੰਨੀ ਸਾਡੇ ਪਿੰਡ ਦੀ ਹੈਗੀ ਆ।
ਠੀਕ ਹੈ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੋਗੇ, ਜਿਹੜੀ ਇਹ ਕੀ ਮਸਲਾ ਕੀ ਹੈ ਤੇ ਕਿਵੇਂ?
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਪਿੰਡ ਬਹਿਕ ਫੱਤੂ 'ਚ ਕਾਫੀ ਲੰਮੇ ਸਮੇਂ ਤੋਂ ਜਿਹੜੀ ਜ਼ਮੀਨ ਠੇਕੇ ਚੜ੍ਹਦੀ ਆਉਂਦੀ ਪੰਚਾਇਤ ਦੀ, ਤੇ ਕਾਫੀ ਰੌਲਾ ਪੈਂਦਾ ਜ਼ਮੀਨ ਦਾ। ਜਦੋਂ ਕੋਈ ਠੇਕਾ ਦਿੰਦਾ ਜ਼ਮੀਨ ਦਾ, ਉਹਨੂੰ ਫਿਰ ਜ਼ਮੀਨ ਵਾਹੁਣ ਵਾਸਤੇ ਪੂਰੀ ਨਹੀਂ ਮਿਲਦੀ।
ਓਕੇ।
ਉਹ ਦੂਜਿਆਂ ਥੱਲੇ ਵੀ ਜ਼ਮੀਨ ਵਗੀ ਜਾਂਦੀ ਹੈ, ਜਿਹੜੇ ਕਿ ਘੱਟ ਪੈਸੇ ਦੇ ਕੇ ਫਸਲ ਚੁੱਕ ਲਈ ਤੇ ਜ਼ਿਆਦੀ, ਤੇ ਜਿਹਨੇ ਪੈਸੇ ਠੇਕੇ ਦੇ ਭਰੇ ਉਹਨੂੰ ਵਿਚਾਰੇ ਨੂੰ ਫਸਲ ਘੱਟ ਮਿਲਦੀ ਆ। ਇਸ ਕਰਕੇ ਅੱਜ ਸਾਡੀ ਪੰਚਾਇਤ ਨੇ ਸਾਰਿਆਂ ਨੇ ਫੈਸਲਾ ਕੀਤਾ, ਸਾਰੀ ਸੰਗਤ ਨੇ, ਵੀ ਇਸ ਵਾਰੀ ਅਸੀਂ ਜਿੰਨੀ ਪੰਚਾਇਤ ਦੀ ਸਾਰੀ ਜ਼ਮੀਨ ਟੋਟਲ, ਉਹਦੀ ਸਾਰੀ ਜਿਹੜੀ ਨਿਸ਼ਾਨਦੇਹੀ ਕਰਾਈ ਜਾਵੇ। ਜਿੰਨੀ ਜਿੰਨੀ ਜ਼ਮੀਨ ਜਿਹਦਾ ਠੇਕਾ ਕੋਈ ਜਿੰਨੇ ਕੋਈ ਬੋਲੀ ਦੇ ਕੇ ਜ਼ਮੀਨ ਲਈ ਏ, ਉਹਨੂੰ ਉਹਦੇ ਹਵਾਲੇ ਕੀਤੀ ਜਾਵੇ, ਕਿਉਂਕਿ ਮੰਨ ਲਓ ਕਿ ਜੇ ਉਹਨੇ ਠੇਕਾ ਭਰਿਆ 70 80 ਜਿੱਦਾਂ ਹੀ ਭਰਿਆ ਵਾ, ਜੇ ਉਹ ਫਸਲ ਉਹਨੂੰ ਘੱਟ ਨਿਕਲਦੀ ਤੇ ਪੱਲੇ ਕੁਝ ਨਹੀਂ ਪੈਂਦਾ।
ਉਹ ਤਾਂ ਇਹ ਪਹਿਲਾਂ ਹੀ ਕੋਈ ਜ਼ਿਆਦਾ ਲਾਹੇਵੰਦ
ਲਾਹੇਵੰਦ ਨਹੀਂ, ਖਰਚੇ ਜ਼ਿਆਦੇ ਨੇ। ਇਸ ਕਰਕੇ ਇਹ ਹੁਣ ਅਸੀਂ ਸਾਰੀ ਪੰਚਾਇਤ ਨੇ ਸਾਰੀ ਨੇ ਫੈਸਲਾ ਕੀਤਾ ਵੀ ਜਿੱਥੇ ਜਿੱਥੇ ਜ਼ਮੀਨ ਜਿਹੜੀ ਅੱਜ ਤੋਂ ਪਹਿਲਾਂ ਕਿਸੇ ਨੇ ਵਾਹ ਲਈ, ਵਾਹ ਲਈ, ਜਿਹੜੀਆਂ ਅੱਜ ਨਿਸ਼ਾਨੀਆਂ ਲੱਗ ਰਹੀਆਂ ਨੇ ਤਕਰੀਬਨ ਬਾਉਂਡਰੀ ਲਾਈਨ ਤੇ ਸਾਰੇ ਲਾ ਦੀਆਂ ਨੇ, ਅਸੀਂ ਲਾਈ ਜਾਂਦੇ ਆ। ਜਿੰਨੀ ਜ਼ਮੀਨ ਜਿੱਥੇ ਆਉਂਦੀ ਏ ਉਹ ਜ਼ਮੀਨ ਉਹਦੇ ਹਵਾਲੇ ਕੀਤੀ ਜਾਵੇ। ਪੰਚਾਇਤ ਇਹ ਜ਼ਮੀਨ ਜਿੰਨੀ ਆਪਦੇ ਅੰਡਰ ਲੈ ਰਹੀ ਏ ਸਾਰੀ।
ਇਹ ਕਿੰਨੀ ਕੁ ਜ਼ਮੀਨ ਤੁਹਾਡੇ ਪਿੰਡ ਦੀ?
ਤਕਰੀਬਨ ਅੰਦਾਜ਼ਾ ਹੀ ਹੈ ਮੇਰੇ ਕੋਲ ਤਾਂ 70 75 ਕਿੱਲੇ ਜ਼ਮੀਨ ਤਾਂ ਹੁਣ ਮੇਰੇ ਕੋਲ ਠੇਕੇ ਤੇ ਮੈਂ ਚੜ੍ਹਦੀ ਹੈ।
70-75 ਦੇ।
ਹਾਂ, ਇੰਨੀ ਕੁ ਚੜ੍ਹਦੀ ਹੈ ਠੇਕੇ ਤੇ, ਜਿਹੜੀ ਵਾਂ ਦਾ ਉਹ ਚੜ੍ਹਦੀ ਹੈ, ਜਿਹਦੀ ਬੋਲੀ ਹੋਈ ਆ ਪਿੱਛੇ। ਇਸ ਕਰਕੇ ਹੁਣ ਅਸੀਂ ਇਹ ਸਾਰਿਆਂ ਨੇ ਇਹ ਫੈਸਲਾ ਕੀਤਾ ਵੀ ਜਿਹੜਾ ਵੀ ਕੋਈ ਪੈਸਾ ਭਰਦਾ ਯਾਰ ਉਹਦਾ ਨੁਕਸਾਨ ਨਾ ਹੋਵੇ। ਉਹ ਬੰਦਾ ਆਪਦਾ ਠੇਕਾ ਦੇ ਰਿਹਾ ਏ, ਉਹਨੂੰ ਫਸਲ ਪੂਰੀ ਮਿਲੇ। ਹੁਣ ਜ਼ਮੀਨ ਜਿਹੜੀ ਥੱਲੋਂ ਨਿਕਲ ਰਹੀ ਹੈ ਸਾਰੇ ਪਾਸੋਂ ਜਿਹੜੇ ਵਾਹ ਰਹੇ ਸਨ, ਜਿੰਨੀ ਵਾਹ ਲਈ ਉਹਨਾਂ ਨੂੰ ਮੁਬਾਰਕ ਹੈ। ਇਸ ਤੋਂ ਅੱਗੇ ਨਿਸ਼ਾਨੀਆਂ ਲਾ ਕੇ ਹੁਣ ਪੱਕੀ ਅਸੀਂ ਨਿਸ਼ਾਨੀ ਲਾ ਦੇਣੀ ਹੈ, ਕਿੱਲੇ ਗੱਡ ਦੇਣੇ ਨੇ, ਵੱਟਾਂ ਪਾ ਦੇਣੀਆਂ ਨੇ ਕਿ ਆਉਣ ਵਾਲੇ ਸਮੇਂ 'ਚ ਜਿਹੜੀ ਗਾਂਹ ਪੰਚਾਇਤ ਵੀ ਆਵੇ, ਗਾਂਹ ਸਮਾਂ ਵੀ ਆਵੇ, ਇਹ ਰੌਲਾ ਨਾ ਪਵੇ ਜ਼ਮੀਨ ਦਾ।
ਤੇ ਆਪਣੇ ਪ੍ਰਸ਼ਾਸਨ ਤੇ ਸਰਕਾਰ ਜਿਹੜੀ ਐਮਐਲਏ ਸਾਹਿਬ ਉਹ ਤੁਹਾਡੇ ਨਾਲ ਨੇ?
ਸਾਰੇ ਜੀ, ਐਮਐਲਏ ਵੀ, ਸਾਰਾ ਪ੍ਰਸ਼ਾਸਨ ਵੀ ਨਾਲ ਏ, ਸਾਰੀ ਪੰਚਾਇਤ ਨੂੰ ਸਹਿਯੋਗ ਕਰਦਾ। ਪ੍ਰਸ਼ਾਸਨ ਨੇ ਵੀ ਗੱਲ ਕਹੀ ਹੈ ਵੀ ਜੋ ਪਾਰਦਰਸ਼ੀ ਜਿਹੜਾ ਕੰਮ ਹੋਣਾ ਚਾਹੀਦਾ, ਬਿਲਕੁਲ ਵਧੀਆ ਸਹੀ ਕੰਮ, ਕਿਉਂਕਿ ਭਗਵੰਤ ਮਾਨ ਸਰਕਾਰ ਦਾ ਟੀਚਾ ਹੀ ਹੈ ਕਿ ਸਹੀ ਕੰਮ ਕਰਨਾ।
ਉਹਨਾਂ ਨੇ ਕਿਹਾ ਵੀ ਕਿਸੇ ਤਰ੍ਹਾਂ ਦੀ ਕੋਈ ਕੁਤਾਹੀ ਨਹੀਂ ਹੋਣੀ ਚਾਹੀਦੀ, ਬਿਲਕੁਲ ਸਹੀ ਜ਼ਮੀਨ ਜਿਹੜੀ ਕਰਕੇ ਉਹ ਲੋਕਾਂ ਦੇ ਹਵਾਲੇ ਕੀਤੀ ਜਾਵੇ, ਕਿਉਂਕਿ ਇਹ ਪਿੰਡ ਦਾ ਵੀ ਫਾਇਦਾ ਹੈ, ਲੜਾਈ ਝਗੜੇ ਵੀ ਬੰਦ ਨੇ। ਜਦੋਂ ਨਿਸ਼ਾਨਦੇਹੀ ਹੁਣ ਸਰਕਾਰੀ ਤੌਰ ਤੇ ਹੋ ਗਈ ਤੇ ਲੜਾਈ ਝਗੜੇ ਬੰਦ ਹੋ ਜਾਣੇ ਆਪਦੇ ਆਪ ਹੀ।
ਬਿਲਕੁਲ, ਆਓ ਕਿ ਇਹ ਨਹੀਂ ਹੁੰਦਾ ਵੀ ਕਿਸੇ ਨੂੰ ਡਾਊਟ ਨਹੀਂ ਰਹਿ ਜਾਂਦਾ।
ਡਾਊਟ ਨਹੀਂ ਕਿਸੇ ਨੂੰ।
ਹਾਂਜੀ ਵੀਰ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਪਿੰਡ ਦੇ ਸਰਪੰਚ ਹੋਣ ਦੇ ਨਾਤੇ ਬਾਈ ਜੀ ਇਹ ਬੇਨਤੀ ਕਰਨੀ ਚਾਹੁੰਦੇ ਸੰਗਤ ਨੂੰ ਵੀ BDO ਸਾਹਿਬ, ਸੈਕਟਰੀ ਸਾਹਿਬ ਤੋਂ ਮਨਜ਼ੂਰੀ ਲੈ ਕੇ ਸਾਰੀ ਪੰਚਾਇਤ ਨੇ ਮਤਾ ਪਾਇਆ ਸੀ ਜਿਸ ਦਿਨ ਬੋਲੀ ਹੋਈ ਸੀ। ਉਸ ਤੋਂ ਉਪਰੰਤ ਤਹਿਸੀਲਦਾਰ ਸਾਹਿਬ ਨੂੰ, ਕਾਨੂੰਗੋ ਸਾਹਿਬ ਨੂੰ ਤੇ ਪਟਵਾਰੀ ਸਾਹਿਬ ਹਾਜ਼ਰ ਹੋਣ ਦੇ ਨਾਤੇ ਸਾਰੀ ਪੰਚਾਇਤ ਦੀ ਜਿਹੜੀ ਪੈਲੀ ਹੈ ਕਿਸੇ ਵੀ ਵੀਰ ਦੇ ਥੱਲੇ ਆ, ਕਈ ਵੀਰ ਗੁੱਸਾ ਵੀ ਕਰਦੇ ਸੀ, ਸਾਰੇ ਵੀਰਾਂ ਨਾਲ ਬਹਿ ਕੇ ਸਲਾਹ ਕਰਕੇ ਉਸ ਤੋਂ ਉਪਰੰਤ ਨਿਸ਼ਾਨਦੇਹੀ ਕਰਾਈ ਗਈ ਹੈ। ਮਸ਼ੀਨ ਸੱਦ ਕੇ ਨਿਸ਼ਾਨਦੇਹੀ ਕਰਾ ਕੇ ਜਿੰਨੇ ਵੀ ਪੱਕੇ ਖੰਭੇ ਲਾਏ ਜਾਣਗੇ, ਵੱਟਾਂ ਪਾ ਕੇ ਇਹ ਸਾਰੀ ਪੈਲੀ ਪੂਰੀ ਕੀਤੀ ਜਾਏਗੀ।
ਜੇ ਮੰਨ ਲਓ ਕਿ ਕਬਜ਼ਾ ਲੈਣ ਦੇ ਵਿੱਚ ਕੋਈ ਤੁਹਾਨੂੰ ਸਿੱਧੀ ਸਿੱਧੀ ਕੋਈ ਨਹੀਂ ਛੱਡਦਾ ਤੇ ਕਬਜ਼ਾ ਲੈਣ ਲਈ ਬਲ ਦਾ ਪ੍ਰਯੋਗ ਕਰਨਾ ਪਵੇ ਤੇ ਉਹ ਤੁਹਾਨੂੰ ਕਰਨਾ ਪਵੇ ਤਾਂ ਕਰੋਗੇ?
BDO ਸਾਹਿਬ ਤੇ ਸੈਕਟਰੀ ਸਾਹਿਬ ਨਾਲ ਗੱਲ ਕਰਕੇ ਪ੍ਰਸ਼ਾਸਨ ਦੀ ਮਦਦ ਲਵਾਂਗੇ। ਸਾਡੇ ਨਾਲ ਪੁਲਿਸ ਮੁਲਾਜ਼ਮ, ਜਿਹੜੀ ਸਾਡੀ ਸਰਕਾਰ ਆ, ਉਹ ਵੀ ਸਾਡੇ ਨਾਲ ਖੜੀ ਹੈ ਜੀ।
ਠੀਕ ਹੈ ਜੀ। ਇੱਥੇ ਲੰਬੜਦਾਰ ਸਾਹਿਬ ਵੀ। ਹਾਂਜੀ ਲੰਬੜਦਾਰ ਸਾਹਿਬ ਜੀ, ਕਿਵੇਂ ਆ ਪੈਲੀ ਜਿਹੜੀ ਬੋਲੀ ਆ ਉਹ ਜਿਹੜੀ ਆ ਨਿਸ਼ਾਨਦੇਹੀ ਕਰਾਉਣੀ ਪਈ ਤੁਹਾਨੂੰ?
ਇਹ ਜੀ ਅਸੀਂ 3 ਸਾਲ, 2 ਸਾਲ ਹੋ ਗਏ ਲਗਾਤਾਰ ਪੈਲੀ ਲੈਂਦੇ ਪਏ ਹਾਂ ਤੇ ਸਾਨੂੰ ਨਾ ਫਸਲ ਪੂਰੀ ਨਹੀਂ ਹੋ ਰਹੀ, ਪਾਸੇ ਪੈਲੀ ਵਗ ਰਹੀ। 10 ਕਿੱਲੇ ਠੇਕਾ ਦੇ ਰਹੇ ਹਾਂ ਤੇ ਪੈਲੀ ਵਗ ਰਹੀ 8 ਕਿੱਲੇ। ਤੇ ਅਸੀਂ ਸਾਰੀ ਸਹਿਮਤੀ ਪੰਚਾਇਤ ਦੀ ਨਾਲ ਸਾਰਾ ਕੁਝ ਗੁਰਮਤੇ ਨਾਲ ਅਸੀਂ ਸਹਿਮਤੀ ਨਾਲ ਕਰ ਰਹੇ ਹਾਂ, ਨਿਸ਼ਾਨਦੇਹੀ ਕਰਾ ਰਹੇ ਹਾਂ। ਸਾਡਾ ਕੋਈ ਇਹਦਾ ਰੋਲ ਨਹੀਂ।
ਪਿੰਡ ਦੇ ਪਤਵੰਤੇ ਵੀ ਹਾਜ਼ਰ ਨੇ, ਸਾਬਕਾ ਸਰਪੰਚ, ਤੇ ਇਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਸਰਪੰਚ ਸਾਹਿਬ, ਕਿਵੇਂ ਦੇਖਦੇ ਹੋ ਜਿਹੜਾ ਮਸਲਾ ਅੱਜ ਇੱਥੇ ਜਿਹੜੀ ਨਿਸ਼ਾਨਦੇਹੀ ਹੋ ਰਹੀ ਆ, ਕਿ ਸਹੀ ਤਰੀਕੇ ਦੇ ਨਾਲ ਹੋ ਰਹੀ ਹੈ ਸਾਰੀ?
ਹਾਂਜੀ, ਸਾਰਿਆਂ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਬਹਿਕ ਫੱਤੂ ਵਿਖੇ ਗ੍ਰਾਮ ਪੰਚਾਇਤ ਦੀ ਜਿੰਨੀ ਵੀ ਜ਼ਮੀਨ ਹੈ ਉਹਦੀ ਨਿਸ਼ਾਨਦੇਹੀ ਹੋ ਰਹੀ ਹੈ। ਸਾਰੀ ਪੰਚਾਇਤ ਵੱਲੋਂ, ਸਾਰੇ ਨਗਰ ਵੱਲੋਂ ਸਹਿਮਤੀ ਨਾਲ ਹੋ ਰਹੀ ਹੈ, ਬਿਲਕੁਲ ਸਹੀ ਤਰੀਕੇ ਨਾਲ ਹੋ ਰਹੀ ਹੈ। ਕਾਨੂੰਗੋ ਸਾਹਿਬ ਮੌਜੂਦ ਨੇ, ਪਟਵਾਰੀ ਸਾਹਿਬ ਮੌਜੂਦ ਨੇ ਤੇ ਪਿੰਡ ਦੇ ਪਤਵੰਤੇ ਸੱਜਣ ਵੀ ਸਾਰੇ ਮੌਜੂਦ ਨੇ ਸਾਰਿਆਂ ਦੀ ਹਾਜ਼ਰੀ ਦੇ ਵਿੱਚ। ਤੇ ਜਿਨ੍ਹਾਂ ਦੀਆਂ ਨਾਲ ਲੱਗਦੀਆਂ ਹੱਦਾਂ, ਉਹ ਵੀ ਜ਼ਮੀਨ ਦੇ ਮਾਲਕ ਜਿਹੜੇ ਲਾਗੇ ਮਾਲਕੀ ਵਾਲੇ, ਉਹ ਵੀ ਸਾਰੇ ਮੌਕੇ ਤੇ ਸੱਦੇ ਨੇ ਤੇ ਸਾਰਿਆਂ ਦੀ ਸਹਿਮਤੀ ਦੇ ਨਾਲ ਜਿਹੜੀ ਨਿਸ਼ਾਨਦੇਹੀ ਹੋ ਰਹੀ ਹੈ। ਬੜੇ ਸਮੇਂ ਤੋਂ ਜਿਹੜੀ ਆ ਮੰਗ ਸੀ ਆਪਣੇ ਨਗਰ ਨਿਵਾਸੀਆਂ ਦੀ ਵੀ ਜਦੋਂ ਪੰਚਾਇਤ ਦੀ ਬੋਲੀ ਹੁੰਦੀ ਸੀ ਵੀ ਪਹਿਲਾਂ ਸਾਨੂੰ ਪਲਾਟ ਪੂਰੇ ਕਰਕੇ ਦਿੱਤੇ ਜਾਣ ਤੇ ਜਿਹੜੀਆਂ ਬਿਲਕੁਲ ਜੀ ਬਿਲਕੁਲ, ਉਹ ਕਹਿ ਰਹੇ ਸੀ ਵੀ ਸਾਨੂੰ ਜ਼ਮੀਨ ਪੂਰੀ ਕਰਕੇ ਦਿਓ।
ਜਿਹਨੇ ਅਗਲੇ ਪੈਸੇ ਭਰਨੇ ਉਹ।
ਤੋ ਇਸ ਵਾਰ ਬਹੁਤ ਵਧੀਆ ਹੋਇਆ ਵੀ ਜਿਹੜਾ ਸਾਰਿਆਂ ਨੂੰ ਜ਼ਮੀਨ ਜਿਹੜੀ ਹੈ ਨਿਸ਼ਾਨਦੇਹੀ ਕਰਕੇ ਤੇ ਪੂਰੀ ਕਰਕੇ ਦਿੱਤੀ।
ਇਹ ਕਾਨੂੰਗੋ ਸਰਦਾਰ ਲਛਮਣ ਸਿੰਘ ਜੀ, ਉਹ ਵੀ ਹਾਜ਼ਰ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਸਰਦਾਰ ਸਾਹਿਬ, ਕੀ ਕਹਿਣਾ ਚਾਹੋਗੇ ਜਿਹੜੀ ਇੱਥੇ ਅੱਜ ਨਿਸ਼ਾਨਦੇਹੀ ਕਰਨ ਆਏ ਆ, ਕਿਵੇਂ ਸਹੀ ਚੱਲ ਰਹੀ ਹੈ ਸਾਰੀ ਗਤੀਵਿਧੀ?
ਬਿਲਕੁਲ ਜੀ, ਕੰਮ ਸਹੀ ਚੱਲ ਰਿਹਾ। ਨਿਸ਼ਾਨਦੇਹੀ ਦਾ, ਪੰਚਾਇਤ ਦੀ ਨਿਸ਼ਾਨਦੇਹੀ ਆ ਪਿੰਡ ਬਹਿਕ ਫੱਤੂ ਦੀ।
ਹਾਂਜੀ।
ਕਿਉਂਕਿ ਇਸ ਪਿੰਡ ਦੀ ਜ਼ਮੀਨ ਕਾਫੀ ਜ਼ਿਆਦਾ ਹੈਗੀ ਆ, ਉਹਦੀ ਮਿਹਨਤੀ ਐਤਕੀ ਇਹਨਾਂ ਨੇ ਕੋਈ ਨਹੀਂ ਕੰਮ ਲੋਟ ਇਹਨਾਂ ਦਾ ਆਇਆ ਪੰਚਾਇਤ ਦਾ, ਜਦੋਂ ਠੇਕੇ ਤੇ ਪੈਲੀ ਦਿੱਤੀ ਆ ਤੇ ਉਹ ਲੋਕ ਕਹਿੰਦੇ ਸਾਡੇ ਪਲਾਟ ਘੱਟ ਆ, ਇਸ ਕਰਕੇ ਇਹਨਾਂ ਨੇ ਮਿਹਨਤੀ ਕਰਾਈ ਆ। ਉਹ ਮਿਹਨਤੀ ਹੁਣ ਬਿਲਕੁਲ ਐਨ ਸੁਚੱਜੇ ਢੰਗ ਨਾਲ ਹੋ ਰਹੀ ਆ। ਅਸੀਂ ਸੈਟਲਾਈਟ ਵਾਲੀ ਮਸ਼ੀਨ ਲੈ ਕੇ ਆਂਦੀ ਆ ਇੱਥੇ, ਉਹਦੇ ਨਾਲ ਮਿਹਨਤੀ ਕਰ ਰਹੇ ਹਾਂ।
ਕੋਈ ਅੜਚਨ ਤਾਂ ਨਹੀਂ ਪੈਦਾ ਕਰ ਰਿਹਾ ਜੀ ਤੁਹਾਡੇ?
ਨਹੀਂ ਜੀ ਨਹੀਂ, ਕੋਈ ਬੰਦਾ ਨਹੀਂ ਅੜਚਨ ਪੈਦਾ ਕਰ ਰਿਹਾ। ਸਾਰੇ ਬੰਦੇ ਸਹਿਮਤ ਆ ਜੀ ਨਾਲ, ਸਾਰੇ ਬੰਦੇ ਸਹਿਮਤੀ ਨਾਲ ਕਹਿੰਦੇ ਆ ਵੀ ਤੁਸੀਂ ਭਾਈ ਨਿਸ਼ਾਨਦੇਹੀ ਕਰੋ।